ਮੌਜੂਦ ਹਾਂ ਤੇ ਲੁਧਿਆਣੇ ਤੋਂ ਸਵੇਰ ਦੀਆਂ ਤੁਹਾਨੂੰ ਤਸਵੀਰਾਂ ਸਾਂਝੀਆਂ ਕਰ ਰਹੇ ਸੀ। ਲੱਖੇ ਸਿਧਾਣੇ ਦੀ ਟੀਮ ਵੱਲੋਂ, ਅਮਿਤੋਜ ਮਾਨ ਵੱਲੋਂ, ਸਾਰਿਆਂ ਵੱਲੋਂ ਇੱਕ ਸੁਨੇਹਾ ਦਿੱਤਾ ਗਿਆ ਸੀ ਕਿ ਤਿੰਨ ਤਰੀਕ ਨੂੰ ਲੁਧਿਆਣੇ ਪਹੁੰਚੋ। ਸਵੇਰ ਦੀ ਫੜੋ ਫੜਾਈ ਹੋਈ ਨੌਜਵਾਨਾਂ ਦੀ, ਰਸਤੇ 'ਚ ਵੀ ਰੋਕਿਆ ਗਿਆ, ਬੈਰੀਕੇਡਿੰਗ ਕੀਤੀ ਗਈ, ਰਸਤੇ ਰੋਕੇ ਗਏ ਸੀ। ਇਸ ਟਾਈਮ ਦੇ ਉੱਤੇ ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ ਦੀ, ਜਿਨ੍ਹਾਂ ਦੀ ਸਵੇਰੇ ਗ੍ਰਿਫਤਾਰੀ ਹੋਈ ਸੀ, ਉਹ ਵੀ ਇਸ ਟਾਈਮ ਤੇ ਪਹੁੰਚ, ਤੁਸੀਂ ਤਸਵੀਰਾਂ ਵੇਖ ਸਕਦੇ ਹੋ, ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ ਇੱਥੇ ਪਹੁੰਚੇ ਆ, ਜਿਨ੍ਹਾਂ ਦਾ ਸਵਾਗਤ ਕੀਤਾ ਜਾ ਰਿਹਾ ਵਾ, ਨਿੱਘਾ ਸਵਾਗਤ ਉਹਨਾਂ
ਸਰਕਾਰ ਦੀ ਨਿਖੇਧੀ ਕਰਦੇ ਆ ਕਿ ਜਿਨ੍ਹਾਂ ਨੇ ਇੰਨਾ ਤਸ਼ੱਦਦ ਕੀਤਾ, ਇੰਨਾ ਲੋਕਾਂ ਨੂੰ ਪਰੇਸ਼ਾਨ ਕੀਤਾ, ਲੋਕਾਂ ਨੂੰ ਚੁੱਕ ਚੁੱਕ ਕੇ ਉਹਨਾਂ ਨੂੰ ਆਪਣੇ ਗੱਲ ਕਰਨ ਦਾ ਵੀ ਮੌਕਾ ਨਹੀਂ ਦਿੱਤਾ। ਸਾਡੇ ਜਿਹੜੇ ਸਾਨੂੰ ਡੇਹਲੋਂ ਥਾਣੇ ਜੀ ਅੱਜ ਹੁਣ ਛੱਡੇ ਹੁਣੇ ਆ ਰਹੇ ਆ ਉੱਥੋਂ ਸਿੱਧੇ ਜ਼ਬਰਦਸਤੀ ਧੱਕੇ ਨਾਲ ਸਾਨੂੰ ਬੱਸਾਂ, ਅਸੀਂ ਪੱਚੀ ਤੀਹ ਬੰਦੇ ਸੀਗੇ, ਆ ਸਾਰੇ ਛੱਡ ਦਿੱਤੇ। ਨਹੀਂ ਨਹੀਂ, ਗੱਲਬਾਤ ਨਹੀਂ, ਉਹਨਾਂ ਨੇ ਕਿਹਾ ਜੀ ਸਾਨੂੰ ਉੱਪਰੋਂ ਆਰਡਰ ਆ ਜੂ, ਅਸੀਂ ਛੱਡ ਦਾਂਗੇ। ਅਸਾਂ ਤੇ ਕਰ ਨਹੀਂ, ਸਾਡੇ ਨਾਲ ਤਾਂ ਨਹੀਂ, ਇਹ ਤਾਂ ਸਾਨੂੰ ਤਾਂ ਬੱਸ 'ਚ ਖੜਿਆ ਗਿਆ।
ਇਸ ਟਾਈਮ ਇਹ ਤਸਵੀਰਾਂ ਲੁਧਿਆਣੇ ਸ਼ਹਿਰ ਦੀਆਂ ਵਾ। ਲੁਧਿਆਣੇ ਸ਼ਹਿਰ ਦੇ ਵਿੱਚ ਸਵੇਰੇ ਉਸੇ ਹੀ ਲੋਕੇਸ਼ਨ, ਜਿਹੜੀ ਲੋਕੇਸ਼ਨ ਤੋਂ ਸਵੇਰੇ ਮੋਰਚੇ ਦੀ ਸ਼ੁਰੂਆਤ ਹੋਈ ਸੀ, ਉਸੇ ਹੀ ਲੋਕੇਸ਼ਨ ਤੇ ਮੋਰਚਾ ਲੱਗਣ ਜਾ ਰਿਹਾ ਵਾ। ਮੋਰਚਾ ਜਿਹੜਾ ਰੂਪਰੇਖਾ ਉਲੀਕੀ ਗਈ ਸੀ ਕਿ ਵੇਰਕੇ ਮਿਲਕ ਪਲਾਂਟ ਤੇ ਇਕੱਠੇ ਹੋਵੋ ਸਵੇਰੇ ਸਵੇਰੇ, ਇਹੋ ਹੀ ਉਹ ਲੋਕੇਸ਼ਨ ਆ ਜਿੱਥੇ ਪ੍ਰਸ਼ਾਸਨ ਵੱਲੋਂ ਇਕੱਠ ਨਹੀਂ ਸੀ ਹੋਣ ਦਿੱਤਾ ਜਾ ਰਿਹਾ। ਉਸੇ ਲੋਕੇਸ਼ਨ ਤੇ ਹੁਣ ਮੋਰਚਾ ਲੱਗਣ ਜਾ ਰਿਹਾ ਵਾ। ਅਮਿਤੋਜ ਮਾਨ ਵੱਲੋਂ ਐਲਾਨ ਕਰਤਾ ਗਿਆ ਵਾ ਕਿ ਜਦੋਂ ਤੱਕ ਸਾਡੇ ਨੌਜਵਾਨ ਨਹੀਂ ਛੱਡੇ ਜਾਂਦੇ, ਸਾਰਿਆਂ ਨੂੰ ਛੱਡਿਆ ਨਹੀਂ ਜਾਂਦਾ ਤੇ ਜਿਹੜੀਆਂ ਲੋਕੇਸ਼ਨਾਂ ਤੋਂ ਗੰਦਾ ਪਾਣੀ ਪੈ ਰਿਹਾ, ਖਾਸ ਕਰਕੇ ਬੁੱਢੇ ਨਾਲੇ ਦੇ ਵਿੱਚ, ਉਹਨਾਂ ਨੂੰ ਬੰਦ ਨਹੀਂ ਕੀਤਾ ਜਾਂਦਾ, ਓਨਾ ਚਿਰ ਇਹ ਮੋਰਚਾ ਜਿਉਂ ਦਾ ਤਿਉਂ ਲੱਗੂਗਾ। ਉਸੇ ਹੀ ਤਰਜ਼ ਦੇ ਆਧਾਰ ਤੇ ਜਿਹੜਾ ਕਿ ਥੋੜੀ ਦੂਰ ਸ਼ਹਿਰ ਦੇ ਵਿੱਚ ਜਾ ਕੇ ਮੋਰਚੇ ਦੀ ਸ਼ੁਰੂਆਤ ਹੋਈ ਸੀ, ਉੱਥੋਂ ਸਾਰੇ ਕਹਿੰਦੇ ਸੀ ਕਿਉਂ ਨਾ ਹੋਵੇ ਕਿ ਉੱਪਰ ਵਾਲਾ ਜਿਹੜਾ ਕਿ ਲੋਕੇਸ਼ਨ ਜਿਹਦਾ ਮਤਲਬ ਕਿ ਹਾਈਵੇ ਦੇ ਉੱਪਰ ਦੀ ਆ, ਉਸ ਨੂੰ ਵੀ ਬੰਦ ਕਰਤਾ ਜਾਵੇ। ਤੇ ਹੁਣ ਉਸੇ ਹੀ ਤਰਜ਼ ਦੇ ਉੱਤੇ, ਉਸੇ ਹੀ ਜਗ੍ਹਾ ਦੇ ਉੱਤੇ ਜਿੱਥੋਂ ਮੋਰਚੇ ਦੀ ਸ਼ੁਰੂਆਤ ਹੋਈ ਸਵੇਰੇ ਤੇ ਅੱਗੇ ਵਧਿਆ ਗਿਆ ਸੀ, ਉੱਥੋਂ ਹੀ ਪੂਰੇ ਸ਼ਹਿਰ ਦੀ ਟ੍ਰੈਫਿਕ ਨੂੰ ਬੰਦ ਕਰਤਾ ਜਾਊਗਾ। ਇਹ ਨਵੀਂ ਰੂਪਰੇਖਾ ਮੋਰਚੇ ਤੋਂ ਉਲੀਕੀ ਗਈ ਹੈ। ਤੇ ਬਿਲਕੁਲ ਅਸੀਂ ਰਾਤ ਦਾ ਸਮਾਂ, ਸ਼ਾਮ ਦਾ ਸਮਾਂ ਹੋ ਚੁੱਕਾ, ਵੇਰਕਾ ਮਿਲਕ ਪਲਾਂਟ ਦੇ ਬਿਲਕੁਲ ਸਾਹਮਣੇ ਪਹੁੰਚ ਚੁੱਕੇ ਆ ਇਸ ਟਾਈਮ ਦੇ ਉੱਤੇ। ਤੇ ਇੱਥੋਂ ਹੀ ਸਵੇਰੇ ਨੌਜਵਾਨਾਂ ਦੀ ਫੜੋ ਫੜਾਈ ਹੋਈ ਸੀ, ਜਿਹੜੇ ਕਿ ਸਵੇਰੇ ਕੋਈ ਦੂਰ ਦਰਾਡੋਂ ਤੇ ਆਏ ਸੀ, ਉਹਨਾਂ ਦੀ ਫੜੋ ਫੜਾਈ ਇਸੇ ਹੀ ਲੋਕੇਸ਼ਨ ਤੋਂ ਸਟਾਰਟ ਹੋਈ ਸੀ। ਹੁਣ ਉਸੇ ਲੋਕੇਸ਼ਨ ਤੇ ਪਹੁੰਚ ਚੁੱਕੇ ਆ। ਮੋਰਚੇ ਦੀ ਇੱਕ ਨਵੀਂ ਰੂਪਰੇਖਾ ਹੋਊਗੀ। ਇਸ ਟਾਈਮ ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ ਸਾਡੇ ਨਾਲ ਆ, ਗੁਰਫਤਿਹ ਸਾਂਝ ਕਰਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਨੂੰ ਵੀ ਸਵੇਰੇ ਅਰੈਸਟ ਕੀਤਾ ਗਿਆ ਸੀ?
ਹਾਂਜੀ ਹਾਂਜੀ, ਸਾਨੂੰ ਪਹਿਲਾਂ ਤਾਂ ਘਰ ਹੀ ਉਹਨਾਂ ਨੇ ਚਾਰ ਵਜੇ ਪੁਲਿਸ ਭੇਜੀ ਗਈ, ਅਸੀਂ ਰਾਤ ਦੇ ਨਿਕਲ ਆਏ ਸੀ ਤੇ ਫਿਰ ਇੱਥੇ ਅਸੀਂ ਬਾਰਾਂ ਸਾਢੇ ਬਾਰਾਂ ਵਜੇ ਪਹੁੰਚ ਗਏ। ਅੱਧਾ ਕੁ ਘੰਟਾ ਅਸੀਂ ਇੱਥੇ ਰੁਕੇ ਹਾਂ ਤੇ ਉਦੋਂ ਸਾਨੂੰ ਧੱਕੇ ਨਾਲ ਧੱਕੇ ਨਾਲ ਧੱਕੇ ਨਾਲ ਸਾਨੂੰ ਚੁੱਕ ਕੇ ਬੱਸਾਂ 'ਚ ਚੁੱਕ ਕੇ ਡੇਹਲੋਂ ਥਾਣੇ ਰੱਖਿਆ ਤੇ ਹੁਣੇ ਛੱਡਿਆ ਤੇ ਹੁਣ ਅਸੀਂ ਫਿਰ ਇੱਥੇ ਹਾਜ਼ਰ ਹੋ ਗਏ।
ਪ੍ਰਸਾਦ ਜਦੋਂ ਸਵੇਰੇ ਤੁਹਾਨੂੰ ਫੜਿਆ ਗਿਆ, ਜ਼ਬਰਦਸਤੀ ਚੁੱਕਿਆ ਗਿਆ ਤੁਹਾਨੂੰ?
ਜ਼ਬਰਦਸਤੀ ਚੁੱਕਿਆ ਗਿਆ, ਨਾਲ ਬੀਬੀਆਂ ਵੀ ਸੀਗੀਆਂ, ਹੋਰ ਸਾਰੇ ਪੱਚੀ ਤੀਹ ਸਿੰਘ, ਸਾਡੇ ਨਾਲ ਪੱਚੀ ਤੀਹ ਸਿੰਘ ਸੀ। ਹਾਂ ਹਾਂਜੀ, ਸਾਰਿਆਂ ਅਰੈਸਟ ਕਰ ਲਿਆ।
ਬਿਨਾਂ ਸ਼ਰਤ ਰਿਹਾ ਕੀਤਾ ਗਿਆ, ਕੋਈ ਸ਼ਰਤ
ਨਹੀਂ, ਬਿਨਾਂ ਸ਼ਰਤੀ, ਸਾਨੂੰ ਤੇ ਬਿਨਾਂ ਸ਼ਰਤ ਰਿਹਾ ਕਰਦਾ। ਅਸੀਂ ਮੰਗ ਕਰਦੇ ਹਾਂ ਕਿ ਸਾਰਿਆਂ ਨੂੰ, ਜਿੰਨਿਆਂ ਨੂੰ ਵੀ ਅਰੈਸਟ ਕੀਤਾ ਗਿਆ, ਸਾਰਿਆਂ ਨੂੰ ਬਿਨਾਂ ਸ਼ਰਤ ਰਿਹਾ ਕੀਤਾ ਜਾਵੇ।
ਅਗਲੀ ਰੂਪਰੇਖਾ ਕੀ ਹੋਊਗੀ? ਮੋਰਚੇ ਦੇ ਨਾਲ ਰਹੋਗੇ?
ਨਹੀਂ, ਮੋਰਚੇ ਦੇ ਨਾਲ ਅਸੀਂ ਪੂਰਾ ਸਮਰਥਨ ਦੇਵਾਂਗੇ। ਬਾਕੀ ਉਹ ਜਿਹੜਾ ਪ੍ਰਬੰਧਕ ਹੈ, ਉਹ ਜੋ ਫੈਸਲਾ ਲੈਣਗੇ ਉਹ ਉਹਨਾਂ ਦੇ ਉੱਪਰ ਹੈ ਜੀ।
ਮੋਰਚੇ ਦੇ ਪ੍ਰਬੰਧਕ ਜੋ ਵੀ ਫੈਸਲਾ ਲੈਣਗੇ, ਅੰਮ੍ਰਿਤਪਾਲ ਸਿੰਘ ਦੇ ਪਿਤਾ ਸਰਦਾਰ ਤਰਸੇਮ ਸਿੰਘ ਕਹਿੰਦੇ ਕਿ ਮੈਂ ਉਹਨਾਂ ਦੇ ਨਾਲ ਰਹੂੰਗਾ ਹਮੇਸ਼ਾ ਹੀ, ਪਰ ਮੋਰਚੇ ਦੇ ਪ੍ਰਬੰਧਕਾਂ ਵੱਲੋਂ ਜੋ ਵੀ ਫੈਸਲਾ ਲਿਆ ਜਾਊਗਾ। ਇਸ ਟਾਈਮ ਮੋਰਚੇ ਦੇ ਪ੍ਰਬੰਧਕ ਵੀ ਇੱਥੇ ਪਹੁੰਚ ਗਏ ਆ। ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਜਿਹੜਾ ਮੋਰਚੇ ਦੀ ਸ਼ੁਰੂਆਤ ਹੋ ਚੁੱਕੀ ਆ। ਉਸ ਮੋਰਚੇ ਦੇ ਵਿੱਚ ਨੌਜਵਾਨੀ ਦਾ ਵੱਡਾ ਹੜ੍ਹ ਆਇਆ ਇਸ ਟਾਈਮ ਦੇ ਉੱਤੇ। ਜੇ ਇਕੱਠ ਦੀ ਵੀ ਗੱਲ ਕਰਦੇ ਆ, ਨੌਜਵਾਨੀ ਦੀ ਆਪਾਂ ਗੱਲ। ਹੋਰ ਵੀਰ ਜੀ, ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਅਸੀਂ ਮੌੜ ਮੰਡੀ ਤੋਂ ਜੀ।
ਗੰਗਾ ਨਗਰ ਤੋਂ ਜੀ। ਬਾਈ ਲੱਖੇ ਸਿਧਾਣੇ ਦੀ ਸਪੋਰਟ 'ਚ ਤੇ ਕਾਲੇ ਪਾਣੀ 'ਚ ਜੋ ਵੀ ਇਹ ਕਰ ਰਹੇ ਆ ਵਿੱਚ, ਉਹਦੀ ਸਪੋਰਟ 'ਚ ਅਸੀਂ ਆਏ ਆ ਗੰਗਾ ਨਗਰ ਤੋਂ।
ਗੰਗਾ ਨਗਰ ਤੋਂ ਆਏ। ਕਿੰਨੇ ਕੁ ਸਿੰਘ ਆਏ ਤੁਹਾਡੇ ਨਾਲ?
ਗੰਗਾ, ਹਾਂਜੀ, ਗੰਗਾ ਨਗਰ ਚ ਅੱਧੇ ਦੇ ਇਹਨਾਂ ਨੇ ਪਿੱਛੇ ਹੀ ਰੋਕ ਲਏ ਜੀ।
ਕਿੰਨੇ ਕੁ ਜਣੇ ਆਏ ਉੱਧਰੋਂ ਤੁਸੀਂ?
ਅਸੀਂ ਤਾਂ ਬਸ ਲੰਘੇ ਆਏ ਕਰਦੇ ਕਰਾਉਂਦੇ।
ਕਿੰਨੇ ਕੁ ਵਜੇ ਪਹੁੰਚੇ ਤੁਸੀਂ?
ਅਸੀਂ ਪਹੁੰਚ ਗਏ ਸੀ ਇੱਥੇ ਬਾਰਾਂ ਵਜੇ ਤੋਂ ਪਹਿਲਾਂ। ਹਾਂਜੀ,
ਹੁਣ ਫਿਰ ਇੱਥੇ ਮੋਰਚਾ ਲੱਗਣਾ?
ਮੋੜ ਮੌੜ ਮੰਡੀ ਰੋਕ ਗਏ ਸੀ ਪਹਿਲਾਂ ਹੀ, ਸਾਨੂੰ ਪਤਾ ਸੀ ਵੀ ਆਹ ਕੁਛ ਹੋਊਗਾ।
ਇਹ ਵੀਰ ਗੰਗਾ ਨਗਰ ਤੋਂ ਪਹੁੰਚੇ ਆ। ਜਿਵੇਂ ਹਰ ਇੱਕ ਪਾਸੇ ਕਾਲ ਦਿੱਤੀ ਗਈ ਸੀ, ਉਹ ਵੀਰ ਨੇ ਕਿਹਾ ਕਿ ਸਾਨੂੰ ਜਦੋਂ ਕਾਲ ਦਿੱਤੀ ਗਈ ਸੀ, ਬੁਲਾਇਆ ਗਿਆ ਸੀ ਅਸੀਂ, ਤੇ ਅਸੀਂ ਗੰਗਾ ਨਗਰ ਤੋਂ ਇੱਥੇ ਪਹੁੰਚੇ ਆ। ਇਸ ਟਾਈਮ ਤਸਵੀਰਾਂ ਉਸੇ ਹੀ ਲੋਕੇਸ਼ਨ ਦੀਆਂ ਵਾ, ਜਿਹੜੀ ਲੋਕੇਸ਼ਨ ਤੋਂ ਸਵੇਰ ਦੀ ਮੋਰਚੇ ਦੀ ਰੂਪਰੇਖਾ ਸਟਾਰਟ ਹੋਈ ਸੀ। ਇਸ ਟਾਈਮ ਉਸੇ ਹੀ ਮੋਰਚੇ ਦੇ ਵਿੱਚ ਅਸੀਂ, ਮੋਰਚੇ ਦੇ ਵਿੱਚ ਤੁਸੀਂ ਤਸਵੀਰਾਂ ਵੇਖ ਸਕਦੇ ਹੋ। ਤਕਰੀਬਨ ਇੱਥੇ ਇੱਕ ਵੱਡਾ ਇਕੱਠ, ਜਿਹੜਾ ਕਿ ਨੌਜਵਾਨੀ ਦਾ ਇਕੱਠ ਆ। ਇਸ ਟਾਈਮ ਤਸਵੀਰਾਂ ਜਿਹੜੇ ਤੁਹਾਨੂੰ ਸਾਂਝੀਆਂ ਕਰ ਰਹੇ ਆ, ਉਹਦੇ 'ਚ ਵੱਡਾ ਇਕੱਠ ਨੌਜਵਾਨੀ ਦਾ ਵਾ ਤੇ ਮੋਰਚੇ ਦੀ ਸ਼ੁਰੂਆਤ ਹੋ ਚੁੱਕੀ ਆ। ਬਾਈ ਲੱਖਾ ਸਿਧਾਣਾ ਹੋਵੇ, ਉਹਦੇ ਨਾਲ ਦੇ ਸਹਿਯੋਗੀ ਜਿਹਨੇ ਅਜੇ ਤੱਕ ਜਿਨ੍ਹਾਂ ਨੂੰ ਨਹੀਂ ਛੱਡਿਆ ਗਿਆ, ਖਾਸ ਕਰਕੇ ਉਹਨਾਂ ਦੀ ਰਿਹਾਈ ਦੀ ਮੰਗ ਕੀਤੀ ਜਾ ਰਹੀ ਆ। ਵਿੱਚ ਮੌਜੂਦ ਹਾਂ ਤੇ ਲੁਧਿਆਣੇ ਤੋਂ ਸਵੇਰ ਦੀਆਂ ਤੁਹਾਨੂੰ ਤਸਵੀਰਾਂ ਸਾਂਝੀਆਂ ਕਰ ਰਹੇ ਸੀ। ਲੱਖੇ ਸਿਧਾਣੇ ਦੀ ਟੀਮ ਵੱਲੋਂ, ਅਮਿਤੋਜ ਮਾਨ ਵੱਲੋਂ, ਸਾਰਿਆਂ ਵੱਲੋਂ ਇੱਕ ਸੁਨੇਹਾ ਦਿੱਤਾ ਗਿਆ ਸੀ ਕਿ ਤਿੰਨ ਤਰੀਕ ਨੂੰ ਲੁਧਿਆਣੇ ਪਹੁੰਚੋ। ਸਵੇਰ ਦੀ ਫੜੋ ਫੜਾਈ ਹੋਈ ਨੌਜਵਾਨਾਂ ਦੀ, ਰਸਤੇ 'ਚ ਵੀ ਰੋਕਿਆ ਗਿਆ, ਬੈਰੀਕੇਡਿੰਗ ਕੀਤੀ ਗਈ, ਰਸਤੇ ਰੋਕੇ ਗਏ ਸੀ। ਇਸ ਟਾਈਮ ਦੇ ਉੱਤੇ ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ ਦੀ, ਜਿਨ੍ਹਾਂ ਦੀ ਸਵੇਰੇ ਗ੍ਰਿਫਤਾਰੀ ਹੋਈ ਸੀ, ਉਹ ਵੀ ਇਸ ਟਾਈਮ ਤੇ ਪਹੁੰਚ, ਤੁਸੀਂ ਤਸਵੀਰਾਂ ਵੇਖ ਸਕਦੇ ਹੋ। ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ ਇੱਥੇ ਪਹੁੰਚੇ ਆ, ਜਿਨ੍ਹਾਂ ਦਾ ਸਵਾਗਤ ਕੀਤਾ ਜਾ ਰਿਹਾ ਵਾ, ਨਿੱਘਾ ਸਵਾਗਤ ਉਹਨਾਂ
ਸਰਕਾਰ ਦੀ ਨਿਖੇਧੀ ਕਰਦੇ ਆ ਕਿ ਜਿਨ੍ਹਾਂ ਨੇ ਇੰਨਾ ਤਸ਼ੱਦਦ ਕੀਤਾ, ਇਹਨਾਂ ਲੋਕਾਂ ਨੂੰ ਪਰੇਸ਼ਾਨ ਕੀਤਾ, ਲੋਕਾਂ ਨੂੰ ਚੁੱਕ ਚੁੱਕ ਕੇ ਉਹਨਾਂ ਨੂੰ ਆਪਣੇ ਗੱਲ ਕਰਨ ਦਾ ਵੀ ਮੌਕਾ ਨਹੀਂ ਦਿੱਤਾ। ਸਾਡੇ ਜਿਹੜੇ ਸਾਨੂੰ ਡੇਹਲੋਂ ਥਾਣੇ ਜੀ।
ਅੱਜ ਹੁਣ ਛੱਡੇ ਹੁਣੇ ਆ ਰਹੇ ਆ ਉੱਥੋਂ ਸਿੱਧੇ। ਜ਼ਬਰਦਸਤੀ ਧੱਕੇ ਨਾਲ ਸਾਨੂੰ ਬੱਸਾਂ, ਅਸੀਂ ਪੱਚੀ ਤੀਹ ਬੰਦੇ ਸੀਗੇ, ਆ ਸਾਰੇ ਛੱਡ ਦਿੱਤੇ। ਨਹੀਂ ਨਹੀਂ, ਗੱਲਬਾਤ ਨਹੀਂ, ਉਹਨਾਂ ਨੇ ਕਿਹਾ ਜੀ ਸਾਨੂੰ ਉੱਪਰੋਂ ਆਰਡਰ ਆ ਜੂ, ਅਸੀਂ ਛੱਡ ਦਾਂਗੇ। ਅਸਾਂ ਤੇ ਕਰ ਨਹੀਂ, ਸਾਡੇ ਨਾਲ ਤਾਂ ਨਹੀਂ ਏਦਾਂ ਹੋਈ, ਸਾਨੂੰ ਤਾਂ ਬੱਸ 'ਚ ਖੜਿਆ ਗਿਆ।
ਅੱਛਾ, ਮੈਂ ਤਸਵੀਰਾਂ ਲੁਧਿਆਣੇ ਸ਼ਹਿਰ ਦੀਆਂ ਵਾਂ। ਲੁਧਿਆਣੇ ਸ਼ਹਿਰ ਦੇ ਵਿੱਚ ਸਵੇਰੇ ਉਸੇ ਹੀ ਲੋਕੇਸ਼ਨ, ਜਿਹੜੀ ਲੋਕੇਸ਼ਨ ਤੋਂ ਸਵੇਰੇ ਮੋਰਚੇ ਦੀ ਸ਼ੁਰੂਆਤ ਹੋਈ ਸੀ, ਉਸੇ ਹੀ ਲੋਕੇਸ਼ਨ ਤੇ ਮੋਰਚਾ ਲੱਗਣ ਜਾ ਰਿਹਾ ਵਾ। ਮੋਰਚਾ ਜਿਹੜਾ ਰੂਪਰੇਖਾ ਉਲੀਕੀ ਗਈ ਸੀ ਕਿ ਵੇਰਕੇ ਮਿਲਕ ਪਲਾਂਟ ਤੇ ਇਕੱਠੇ ਹੋਵੋ ਸਵੇਰੇ ਸਵੇਰੇ। ਇਹੋ ਹੀ ਉਹ ਲੋਕੇਸ਼ਨ ਆ ਜਿੱਥੇ ਪ੍ਰਸ਼ਾਸਨ ਵੱਲੋਂ ਇਕੱਠ ਨਹੀਂ ਸੀ ਹੋਣ ਦਿੱਤਾ ਜਾ ਰਿਹਾ। ਉਸੇ ਲੋਕੇਸ਼ਨ ਤੇ ਹੁਣ ਮੋਰਚਾ ਲੱਗਣ ਜਾ ਰਿਹਾ ਵਾ। ਅਮਿਤੋਜ ਮਾਨ ਵੱਲੋਂ ਐਲਾਨ ਕਰਤਾ ਗਿਆ ਵਾ ਕਿ ਜਦੋਂ ਤੱਕ ਸਾਡੇ ਨੌਜਵਾਨ ਨਹੀਂ ਛੱਡੇ ਜਾਂਦੇ, ਸਾਰਿਆਂ ਨੂੰ ਛੱਡਿਆ ਨਹੀਂ ਜਾਂਦਾ ਤੇ ਜਿਹੜੀਆਂ ਲੋਕੇਸ਼ਨਾਂ ਤੋਂ ਗੰਦਾ ਪਾਣੀ ਪੈ ਰਿਹਾ, ਖਾਸ ਕਰਕੇ ਬੁੱਢੇ ਨਾਲੇ ਦੇ ਵਿੱਚ, ਉਹਨਾਂ ਨੂੰ ਬੰਦ ਨਹੀਂ ਕੀਤਾ ਜਾਂਦਾ, ਓਨਾ ਚਿਰ ਮੋਰਚਾ ਜਿਉਂ ਦਾ ਤਿਉਂ ਲੱਗੂਗਾ। ਉਸੇ ਹੀ ਤਰਜ਼ ਦੇ ਆਧਾਰ ਤੇ ਜਿਹੜਾ ਕਿ ਥੋੜੀ ਦੂਰ ਸ਼ਹਿਰ ਦੇ ਵਿੱਚ ਜਾ ਕੇ ਮੋਰਚੇ ਦੀ ਸ਼ੁਰੂਆਤ ਹੋਈ ਸੀ, ਉੱਥੋਂ ਸਾਰੇ ਕਹਿੰਦੇ ਸੀ ਕਿਉਂ ਨਾ ਹੋਵੇ ਕਿ ਉੱਪਰ ਵਾਲਾ ਜਿਹੜਾ ਕਿ ਲੋਕੇਸ਼ਨ ਜਿਹਦਾ ਮਤਲਬ ਕਿ ਹਾਈਵੇ ਦੇ ਉੱਪਰ ਦੀ ਆ, ਉਸ ਨੂੰ ਵੀ ਬੰਦ ਕਰਤਾ ਜਾਵੇ। ਤੇ ਹੁਣ ਉਸੇ ਹੀ ਤਰਜ਼ ਦੇ ਉੱਤੇ, ਉਸੇ ਹੀ ਜਗ੍ਹਾ ਦੇ ਉੱਤੇ ਜਿੱਥੋਂ ਮੋਰਚੇ ਦੀ ਸ਼ੁਰੂਆਤ ਹੋਈ ਸਵੇਰੇ ਤੇ ਅੱਗੇ ਵਧਿਆ ਗਿਆ ਸੀ, ਉੱਥੋਂ ਹੀ ਪੂਰੇ ਸ਼ਹਿਰ ਦੀ ਟ੍ਰੈਫਿਕ ਨੂੰ ਬੰਦ ਕਰਤਾ ਜਾਊਗਾ। ਇਹ ਨਵੀਂ ਰੂਪਰੇਖਾ ਮੋਰਚੇ ਤੋਂ ਉਲੀਕੀ ਗਈ ਹੈ ਤੇ ਬਿਲਕੁਲ ਅਸੀਂ ਰਾਤ ਦਾ ਸਮਾਂ, ਸ਼ਾਮ ਦਾ ਸਮਾਂ ਹੋ ਚੁੱਕਾ, ਵੇਰਕਾ ਮਿਲਕ ਪਲਾਂਟ ਦੇ ਬਿਲਕੁਲ ਸਾਹਮਣੇ ਪਹੁੰਚ ਚੁੱਕੇ ਆ ਇਸ ਟਾਈਮ ਦੇ ਉੱਤੇ। ਤੇ ਇੱਥੋਂ ਹੀ ਸਵੇਰੇ ਨੌਜਵਾਨਾਂ ਦੀ ਫੜੋ ਫੜਾਈ ਹੋਈ ਸੀ, ਜਿਹੜੇ ਕਿ ਸਵੇਰੇ ਕੋਈ ਦੂਰ ਦਰਾਡੋਂ ਤੇ ਆਏ ਸੀ, ਉਹਨਾਂ ਦੀ ਫੜੋ ਫੜਾਈ ਇਸੇ ਹੀ ਲੋਕੇਸ਼ਨ ਤੋਂ ਸਟਾਰਟ ਹੋਈ ਸੀ। ਹੁਣ ਉਸੇ ਲੋਕੇਸ਼ਨ ਤੇ ਪਹੁੰਚ ਚੁੱਕੇ ਆ। ਮੋਰਚੇ ਦੀ ਇੱਕ ਨਵੀਂ ਰੂਪਰੇਖਾ ਹੋਊਗੀ। ਇਸ ਟਾਈਮ ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ ਸਾਡੇ ਨਾਲ ਆ, ਗੁਰਫਤਿਹ ਸਾਂਝ ਕਰਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਨੂੰ ਵੀ ਸਵੇਰੇ ਅਰੈਸਟ ਕੀਤਾ ਗਿਆ ਸੀ?
ਹਾਂਜੀ ਹਾਂਜੀ, ਸਾਨੂੰ ਪਹਿਲਾਂ ਤਾਂ ਘਰ ਹੀ ਉਹਨਾਂ ਨੇ ਚਾਰ ਵਜੇ ਪੁਲਿਸ ਭੇਜੀ ਗਈ, ਅਸੀਂ ਰਾਤ ਦੇ ਨਿਕਲ ਆਏ ਸੀ ਤੇ ਫਿਰ ਇੱਥੇ ਅਸੀਂ ਬਾਰਾਂ ਸਾਢੇ ਬਾਰਾਂ ਵਜੇ ਪਹੁੰਚ ਗਏ। ਅੱਧਾ ਕੁ ਘੰਟਾ ਅਸੀਂ ਇੱਥੇ ਰੁਕੇ ਹਾਂ ਤੇ ਉਦੋਂ ਸਾਨੂੰ ਧੱਕੇ ਨਾਲ ਧੱਕੇ ਨਾਲ ਧੱਕੇ ਨਾਲ ਸਾਨੂੰ ਚੁੱਕ ਕੇ ਬੱਸਾਂ 'ਚ ਚੁੱਕ ਕੇ ਡੇਹਲੋਂ ਥਾਣੇ ਰੱਖਿਆ ਤੇ ਹੁਣੇ ਛੱਡਿਆ ਤੇ ਹੁਣ ਅਸੀਂ ਫਿਰ ਇੱਥੇ ਹਾਜ਼ਰ ਹੋ ਗਏ।
ਪ੍ਰਸਾਦ ਜਦੋਂ ਸਵੇਰੇ ਤੁਹਾਨੂੰ ਫੜਿਆ ਗਿਆ, ਜ਼ਬਰਦਸਤੀ ਚੁੱਕਿਆ ਗਿਆ ਤੁਹਾਨੂੰ?
ਜ਼ਬਰਦਸਤੀ ਚੁੱਕਿਆ ਗਿਆ, ਨਾਲ ਬੀਬੀਆਂ ਵੀ ਸੀਗੀਆਂ, ਹੋਰ ਸਾਰੇ ਪੱਚੀ ਤੀਹ ਸਿੰਘ ਸਾਡੇ ਨਾਲ ਪੱਚੀ ਤੀਹ ਸਿੰਘ ਸੀ। ਹਾਂ ਹਾਂਜੀ, ਸਾਰਿਆਂ ਅਰੈਸਟ ਕਰ ਲਿਆ।
ਬਿਨਾਂ ਸ਼ਰਤ ਰਿਹਾ ਕੀਤਾ ਗਿਆ ਕੋਈ ਸ਼ਰਤ?
ਨਹੀਂ, ਬਿਨਾਂ ਸ਼ਰਤੀ, ਸਾਨੂੰ ਤੇ ਬਿਨਾਂ ਸ਼ਰਤ ਰਿਹਾ ਕਰਦਾ। ਅਸੀਂ ਮੰਗ ਕਰਦੇ ਹਾਂ ਕਿ ਸਾਰਿਆਂ ਨੂੰ, ਜਿੰਨਿਆਂ ਨੂੰ ਵੀ ਅਰੈਸਟ ਕੀਤਾ ਗਿਆ, ਸਾਰਿਆਂ ਨੂੰ ਬਿਨਾਂ ਸ਼ਰਤ ਰਿਹਾ ਕੀਤਾ ਜਾਵੇ।
ਅਗਲੀ ਰੂਪਰੇਖਾ ਕੀ ਹੋਊਗੀ? ਮੋਰਚੇ ਦੇ ਨਾਲ ਰਹੋਗੇ?
ਨਹੀਂ, ਮੋਰਚੇ ਦੇ ਨਾਲ ਅਸੀਂ ਪੂਰਾ ਸਮਰਥਨ ਦੇਵਾਂਗੇ, ਬਾਕੀ ਉਹ ਜਿਹੜਾ ਪ੍ਰਬੰਧਕ ਹੈ, ਉਹ ਜੋ ਫੈਸਲਾ ਲੈਣਗੇ ਉਹ ਉਹਨਾਂ ਦੇ ਉੱਪਰ ਹੈ ਜੀ।
ਮੋਰਚੇ ਦੇ ਪ੍ਰਬੰਧਕ ਜੋ ਵੀ ਫੈਸਲਾ ਲੈਣਗੇ, ਅੰਮ੍ਰਿਤਪਾਲ ਸਿੰਘ ਦੇ ਪਿਤਾ ਸਰਦਾਰ ਤਰਸੇਮ ਸਿੰਘ ਕਹਿੰਦੇ ਕਿ ਮੈਂ ਉਹਨਾਂ ਦੇ ਨਾਲ ਰਹੂੰਗਾ ਹਮੇਸ਼ਾ ਹੀ, ਪਰ ਮੋਰਚੇ ਦੇ ਪ੍ਰਬੰਧਕਾਂ ਵੱਲੋਂ ਜੋ ਵੀ ਫੈਸਲਾ ਲਿਆ ਜਾਊਗਾ। ਇਸ ਟਾਈਮ ਮੋਰਚੇ ਦੇ ਪ੍ਰਬੰਧਕ ਵੀ ਇੱਥੇ ਪਹੁੰਚ ਗਏ ਆ। ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਜਿਹੜਾ ਮੋਰਚੇ ਦੀ ਸ਼ੁਰੂਆਤ ਹੋ ਚੁੱਕੀ ਆ। ਉਸ ਮੋਰਚੇ ਦੇ ਵਿੱਚ ਨੌਜਵਾਨੀ ਦਾ ਵੱਡਾ ਹੜ੍ਹ ਆਇਆ ਇਸ ਟਾਈਮ ਦੇ ਉੱਤੇ। ਜੇ ਇਕੱਠ ਦੀ ਵੀ ਗੱਲ ਕਰਦੇ ਆ, ਨੌਜਵਾਨੀ ਦੀ ਆਪਾਂ ਗੱਲ। ਹੋਰ ਵੀਰ ਜੀ, ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਅਸੀਂ ਮੌੜ ਮੰਡੀ ਤੋਂ ਜੀ।
ਗੰਗਾ ਨਗਰ ਤੋਂ ਜੀ। ਬਾਈ ਲੱਖੇ ਸਿਧਾਣੇ ਦੀ ਸਪੋਰਟ 'ਚ ਤੇ ਕਾਲੇ ਪਾਣੀ 'ਚ ਜੋ ਵੀ ਇਹ ਕਰ ਰਹੇ ਆ ਵਿੱਚ, ਉਹਦੀ ਸਪੋਰਟ 'ਚ ਅਸੀਂ ਆਏ ਆ ਗੰਗਾ ਨਗਰ ਤੋਂ।
ਗੰਗਾ ਨਗਰ ਤੋਂ ਆਏ। ਕਿੰਨੇ ਕੁ ਸਿੰਘ ਆਏ ਤੁਹਾਡੇ ਨਾਲ?
ਗੰਗਾ, ਹਾਂਜੀ।
ਕਿੰਨੇ ਕੁ ਜਣੇ ਆਏ ਉੱਧਰੋਂ ਤੁਸੀਂ?
ਗੰਗਾ ਨਗਰ ਚ ਅੱਧੇ ਤਾਂ ਇਹਨਾਂ ਨੇ ਪਿੱਛੇ ਹੀ ਰੋਕ ਲਏ ਜੀ, ਅਸੀਂ ਤਾਂ ਬਸ ਲੰਘੇ ਆਏ ਕਰਦੇ ਕਰਾਉਂਦੇ।
ਕਿੰਨੇ ਕੁ ਵਜੇ ਪਹੁੰਚੇ ਤੁਸੀਂ?
ਅਸੀਂ ਪਹੁੰਚ ਗਏ ਸੀ ਇੱਥੇ ਬਾਰਾਂ ਵਜੇ ਤੋਂ ਪਹਿਲਾਂ। ਹਾਂਜੀ।
ਹੁਣ ਫਿਰ ਇੱਥੇ ਮੋਰਚਾ ਲੱਗਣਾ?
ਮੋੜ ਮੌੜ ਮੰਡੀ ਰੋਕ ਗਏ ਸੀ ਪਹਿਲਾਂ ਹੀ, ਸਾਨੂੰ ਪਤਾ ਸੀ ਵੀ ਆਹ ਕੁਛ ਹੋਊਗਾ।
ਇਹ ਵੀਰ ਗੰਗਾ ਨਗਰ ਤੋਂ ਪਹੁੰਚੇ ਆ। ਜਿਵੇਂ ਹਰ ਇੱਕ ਪਾਸੇ ਕਾਲ ਦਿੱਤੀ ਗਈ ਸੀ, ਉਹ ਵੀਰ ਨੇ ਕਿਹਾ ਕਿ ਸਾਨੂੰ ਜਦੋਂ ਕਾਲ ਦਿੱਤੀ ਗਈ ਸੀ, ਬੁਲਾਇਆ ਗਿਆ ਸੀ ਅਸੀਂ, ਤੇ ਅਸੀਂ ਗੰਗਾ ਨਗਰ ਤੋਂ ਇੱਥੇ ਪਹੁੰਚੇ ਆ। ਇਸ ਟਾਈਮ ਤਸਵੀਰਾਂ ਉਸੇ ਹੀ ਲੋਕੇਸ਼ਨ ਦੀਆਂ ਵਾ, ਜਿਹੜੀ ਲੋਕੇਸ਼ਨ ਤੋਂ ਸਵੇਰ ਦੀ ਮੋਰਚੇ ਦੀ ਰੂਪਰੇਖਾ ਸਟਾਰਟ ਹੋਈ ਸੀ। ਇਸ ਟਾਈਮ ਉਸੇ ਹੀ ਮੋਰਚੇ ਦੇ ਵਿੱਚ ਅਸੀਂ ਮੋਰਚੇ ਦੇ ਵਿੱਚ ਤੁਸੀਂ ਤਸਵੀਰਾਂ ਵੇਖ ਸਕਦੇ ਹੋ। ਤਕਰੀਬਨ ਇੱਥੇ ਇੱਕ ਵੱਡਾ ਇਕੱਠ, ਜਿਹੜਾ ਕਿ ਨੌਜਵਾਨੀ ਦਾ ਇਕੱਠ ਆ। ਇਸ ਟਾਈਮ ਤਸਵੀਰਾਂ ਜਿਹੜੇ ਤੁਹਾਨੂੰ ਸਾਂਝੀਆਂ ਕਰ ਰਹੇ ਆ, ਉਹਦੇ 'ਚ ਵੱਡਾ ਇਕੱਠ ਨੌਜਵਾਨੀ ਦਾ ਵਾ ਤੇ ਮੋਰਚੇ ਦੀ ਸ਼ੁਰੂਆਤ ਹੋ ਚੁੱਕੀ ਆ। ਬਾਈ ਲੱਖਾ ਸਿਧਾਣਾ ਹੋਵੇ, ਉਹਦੇ ਨਾਲ ਦੇ ਸਹਿਯੋਗੀ ਜਿਹਨੇ ਅਜੇ ਤੱਕ ਜਿਨ੍ਹਾਂ ਨੂੰ ਨਹੀਂ ਛੱਡਿਆ ਗਿਆ, ਖਾਸ ਕਰਕੇ।